ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ ਕਿ ਜਦੋਂ ਵੀ ਤੁਸੀਂ ਅਰਦਾਸ ਕਰਦੇ ਹੋ, ਚਾਹੇ ਤੁਸੀਂ ਗੁਰੂ ਘਰੇ ਜਾ ਕੇ ਕਰੋ ਜਾਂ ਤੁਸੀਂ ਆਪਣੇ ਘਰ ਵਿੱਚ ਹੀ ਪਾਠ ਉਪਰੰਤ ਕਰਦੇ ਹੋ, ਤਾਂ ਉਸ ਸਮੇਂ ਜੇਕਰ ਤੁਸੀਂ ਇਹ ਗਲਤੀਆਂ ਨਾ ਕਰੋ ਤਾਂ ਤੁਹਾਡੀ ਅਰਦਾਸ ਗੁਰੂ ਘਰ ਦੇ ਵਿੱਚ ਕਬੂਲ ਹੋ ਜਾਵੇਗੀ, ਤੁਹਾਡੀਆਂ ਆਸਾਂ ਮੁਰਾਦਾਂ ਪੂਰੀਆਂ ਹੋ ਜਾਣਗੀਆਂ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਗੁਰੂ ਗ੍ਰੰਥ ਸਾਹਿਬ ਜੀ ਦਾ ਮਿਹਰ ਭਰਿਆ ਹੱਥ ਤੁਹਾਡੇ ਸਿਰ ਤੇ ਹਮੇਸ਼ਾ ਦੇ ਲਈ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਅਰਦਾਸ ਕਰਦੇ ਸਮੇਂ ਕਦੇ ਵੀ ਤੁਸੀਂ ਇਹ ਗਲਤੀਆਂ ਨਾ ਕਰ ਲੈਣਾ, ਨਹੀਂ ਤਾਂ ਤੁਹਾਨੂੰ ਬਹੁਤ ਵੱਡੀ ਸਜ਼ਾ ਭੁਗਤਣੀ ਪੈ ਸਕਦੀ ਹੈ। ਹਮੇਸ਼ਾ ਧਿਆਨ ਵਿੱਚ ਰੱਖਣਾ ਇਹ ਚੀਜ਼ ਹੋਵੇ ਹੀ ਨਾ। ਸੋ ਅਸੀਂ ਬੇਨਤੀਆਂ ਨੂੰ ਸਾਂਝੀਆਂ ਕਰਨਾ ਹੈ ਜੀ। ਸੋ ਪਹਿਲਾਂ ਤਾਂ ਸਾਰੀ ਸੰਗਤ ਸਾਧ ਸੰਗਤ ਜੀ, ਜਦੋਂ ਵੀ ਗੁਰੂ ਘਰ ਜਾਂ ਗੁਰੂ ਦੇ ਦਰ ਤੇ ਜਾਈਏ ਤੇ ਜਦੋਂ ਵੀ ਉੱਥੇ ਜਾ ਕੇ ਅਰਦਾਸ ਕਰੀਏ ਜਾਂ ਫਿਰ ਘਰ ਦੇ ਵਿੱਚ ਹੀ ਪਾਠ ਉਪਰੰਤ ਜਿੱਥੇ ਕਿਤੇ ਵੀ ਆਪਾਂ ਕਿਤੇ ਵੀ ਕਿਸੇ ਵੀ ਮੈਦਾਨ ਵਿੱਚ ਬੈਠਿਆਂ ਅਰਦਾਸ ਕਰਦੇ ਹਾਂ, ਜਿੱਥੇ ਵੀ ਮੌਜੂਦ ਹੁੰਦੇ ਹਾਂ, ਜਦੋਂ ਵੀ ਅਰਦਾਸ ਬੇਨਤੀ ਕਰਦੇ ਹਾਂ ਤਾਂ ਅਰਦਾਸ ਬਹੁਤ ਵੱਡੀ ਤਾਕਤ ਹੈ ਅਰਦਾਸ ਦੀ। ਸਾਧ ਸੰਗਤ ਜੀ, ਅਰਦਾਸ ਦੇ ਵਿੱਚ ਇੰਨੀ ਤਾਕਤ ਹੈ ਨਾ ਕਿ ਆਪਾਂ ਗੁਰੂ ਤੇ ਭਰੋਸਾ ਧਾਰ ਕੇ ਸਮਝਦਾਰੀ ਦੇ ਨਾਲ ਹੀ ਅਰਦਾਸ ਕਰਨੀ ਹੈ ਤੇ ਸਾਧ ਸੰਗਤ ਜੀ, ਉਹ ਅਰਦਾਸ ਫਿਰ ਕਦੇ ਵੀ ਖਾਲੀ ਨਹੀਂ ਜਾਵੇਗੀ। ਕਹਿਣ ਤੋਂ ਭਾਵ ਕਿ ਗੁਰੂ ਕਦੇ ਵੀ ਉਸ ਚੀਜ਼ ਤੋਂ ਸਾਨੂੰ ਨਹੀਂ ਵਾਂਝਿਆ ਰਹਿਣ ਦੇਵੇਗਾ ਜਿਸ ਵੀ ਚੀਜ਼ ਦੀ ਅਸੀਂ ਗੁਰੂ ਦੇ ਕੋਲੋਂ ਮੰਗ ਕਰਾਂਗੇ। ਜਿਹੜੀਆਂ ਵੀ ਆਪਾਂ ਮੰਗਾਂ ਪਾਤਸ਼ਾਹ ਜੀ ਦੇ ਅੱਗੇ ਰੱਖਦੇ ਹਾਂ, ਪਰਮਾਤਮਾ ਜੀ ਸਾਡੀ ਉਹ ਅਰਦਾਸ ਦੇ ਰੂਪ ਵਿੱਚ ਸਾਰੀਆਂ ਹੀ ਪੂਰੀਆਂ ਕਰ ਦਿੰਦੇ ਹਾਂ। ਤੇ ਫਿਰ ਪਾਤਸ਼ਾਹ ਜੀ ਕਹਿੰਦੇ ਹਨ ਕਿ ਇਹ ਸਾਡੀ ਬਿਰਤੀ ਨਹੀਂ ਹੋਣੀ ਚਾਹੀਦੀ ਕਿ ਅਸੀਂ ਅਰਦਾਸ ਨੂੰ ਗਲਤ ਕਰੀਏ। ਸੋ ਸਾਧ ਸੰਗਤ ਜੀ, ਅਰਦਾਸ ਕਰਦੇ ਹੀ ਉਹ ਹਨ ਜਿਹੜੇ ਗੁਰੂ ਵਾਲੇ ਬਣ ਜਾਂਦੇ ਹਨ, ਜਿਨ੍ਹਾਂ ਨੂੰ ਆਪਣੇ ਗੁਰੂ ਦੇ ਉੱਪਰ, ਆਪਣੇ ਪਾਤਸ਼ਾਹ ਜੀ ਦੇ ਉੱਪਰ ਭਰੋਸਾ ਹੋ ਜਾਂਦਾ ਹੈ। ਜਿਹੜੇ ਪਾਤਸ਼ਾਹ ਜੀ ਦੇ ਉੱਪਰ ਵਿਸ਼ਵਾਸ ਧਾਰ ਕੇ ਭਰੋਸੇ ਵਾਲੇ ਹੋ ਕੇ ਅਰਦਾਸ ਕਰਦੇ ਹਨ, ਉਹਨਾਂ ਦੀ ਅਰਦਾਸ ਫਿਰ ਕਦੇ ਵੀ ਵਿਰਥੀ ਨਹੀਂ ਜਾਂਦੀ। ਭਾਵ ਕਿ ਉਹਨਾਂ ਦੀ ਹਰ ਇੱਕ ਅਰਦਾਸ ਕਬੂਲੀ ਜਾਂਦੀ ਹੈ ਗੁਰੂ ਘਰ ਦੇ ਵਿੱਚ। ਉਹਨਾਂ ਦੀ ਅਰਦਾਸ ਕਦੇ ਵੀ ਬਿਰਥੀ ਨਹੀਂ ਜਾਵੇਗੀ, ਗੁਰੂ ਘਰ ਵਿੱਚ ਸਦਾ ਪ੍ਰਵਾਨ ਹੋ ਜਾਵੇਗੀ ਤੇ ਉਹਨਾਂ ਦੀਆਂ ਮੰਗਾਂ ਉਹਨਾਂ ਦੇ ਘਰ ਖੁਸ਼ੀਆਂ ਤੇ ਬਰਕਤਾਂ ਨਾਲ ਭਰ ਜਾਣਗੇ। ਸੋ ਸਾਧ ਸੰਗਤ ਜੀ, ਜਿਹੜੇ ਗੁਰੂ ਦੇ ਹੋ ਜਾਂਦੇ ਹਨ, ਜਿਹੜੇ ਆਪਣੇ ਪਾਤਸ਼ਾਹ ਜੀ ਦੇ ਹੋ ਜਾਂਦੇ ਹਨ, ਸਾਧ ਸੰਗਤ ਜੀ ਫਿਰ ਬੇਨਤੀ ਕਰਦੇ ਹਾਂ ਜੀ ਕਿ ਗੁਰੂ ਘਰ ਦੇ ਉੱਪਰ ਕੀਤੀ ਹੋਈ ਅਰਦਾਸ ਹੀ ਉਹਨਾਂ ਦੀ ਪ੍ਰਵਾਨ ਹੁੰਦੀ ਹੈ, ਜਿਹੜੇ ਗੁਰੂ ਨੂੰ ਹਾਜ਼ਰ ਨਾਜ਼ਰ ਸਮਝ ਕੇ ਅਰਦਾਸ ਕਰਦੇ ਹਨ।
ਜਿਹੜੇ ਕਹਿੰਦੇ ਹਨ ਕਿ ਸਤਿਗੁਰ ਤੂੰ ਹੀ ਹੈ, ਤੂੰ ਅੱਜ ਵੀ ਹੈ, ਤੂੰ ਕੱਲ੍ਹ ਵੀ ਹੈ ਤੇ ਤੂੰ ਮੇਰੇ ਕੋਲ ਪਹਿਲਾਂ ਵੀ ਸੀ। ਜੇਕਰ ਮੇਰੇ ਤੇ ਦੁੱਖ ਆਵੇ ਤਾਂ ਤੁਸੀਂ ਹੀ ਮੈਨੂੰ ਉਹਨਾਂ ਦੁੱਖਾਂ ਨੂੰ ਝੱਲਣ ਦੀ ਤਾਕਤ ਬਖਸ਼ਣਾ, ਤੇ ਜੇਕਰ ਮੇਰੇ ਕੋਲ ਸੁੱਖ ਆ ਜਾਣ ਤੇ ਮੈਨੂੰ ਉਹਨਾਂ ਸੁੱਖਾਂ ਦੇ ਵਿੱਚ ਕਦੇ ਵੀ ਹੰਕਾਰ ਵਿੱਚ ਨਾ ਆਉਣ ਦੇਣਾ। ਤੇ ਮੈਂ ਪਾਤਸ਼ਾਹ ਜੀ ਤੁਹਾਡੇ ਤੋਂ ਬਿਨਾਂ ਹੋਰ ਕਿਸੇ ਵੀ ਵੱਲ ਬਿਲਕੁਲ ਵੀ ਨਹੀਂ ਜਾਵਾਂਗਾ, ਭਾਵ ਕਿ ਦੇਹਧਾਰੀ ਗੁਰੂਆਂ ਵੱਲ ਮੈਂ ਨਹੀਂ ਜਾਵਾਂਗਾ। ਤੁਹਾਡਾ ਦਰ ਛੱਡ ਕੇ ਮੈਂ ਕਦੇ ਵੀ ਕਿਸੇ ਦਾ ਨਹੀਂ ਹੋਣਾ। ਮੈਂ ਤੇਰੇ ਦਰ ਨੂੰ ਛੱਡ ਹੀ ਨਹੀਂ ਸਕਦਾ, ਤੁਹਾਡੇ ਦਰ ਨੂੰ ਕਦੇ ਤਿਆਗ ਹੀ ਨਹੀਂ ਸਕਦਾ। ਤੇ ਪਰਮਾਤਮਾ ਜੀ, ਜਦੋਂ ਮੈਨੂੰ ਤੁਹਾਡੇ ਦਰ ਤੋਂ ਸਭ ਕੁਝ ਮਿਲ ਜਾਂਦਾ ਹੈ ਤਾਂ ਮੈਂ ਕਿਉਂ ਕਿਸੇ ਹੋਰ ਦਰ ਤੇ ਜਾਵਾਂ? ਮੈਨੂੰ ਪਤਾ ਹੈ ਕਿ ਸਾਰੀਆਂ ਹੀ ਦਾਤਾਂ ਮੈਨੂੰ ਇੱਥੋਂ ਹੀ ਮਿਲਣੀਆਂ ਹਨ। ਮੈਨੂੰ ਪਤਾ ਹੈ ਕਿ ਤੁਸੀਂ ਮੇਰੀ ਅਰਦਾਸ ਭਾਵੇਂ ਕੁਝ ਸਮਾਂ ਪਾ ਕੇ ਹੀ ਪੂਰੀ ਕਰੋ, ਪਰ ਤੁਸੀਂ ਜ਼ਰੂਰ ਪੂਰੀ ਕਰ ਦਿਓਗੇ। ਸਾਰਾ ਕੁਝ ਮੈਨੂੰ ਇੱਥੋਂ ਹੀ ਮਿਲਣਾ ਹੈ। ਸੋ ਸਾਧ ਸੰਗਤ ਜੀ, ਇਹੋ ਜਿਹਾ ਤੁਹਾਨੂੰ ਭਰੋਸਾ ਹੋਣਾ ਚਾਹੀਦਾ ਹੈ ਜਿਹੜਾ ਕਿ ਬਿਲਕੁਲ ਹੀ ਅਥਾਹ ਹੋਵੇ। ਇਹੋ ਜਿਹੇ ਭਰੋਸੇ ਨੂੰ ਵੇਖ ਕੇ ਪਰਮਾਤਮਾ ਜੀ ਖੁਸ਼ ਹੋ ਜਾਂਦੇ ਹਨ। ਫਿਰ ਉਹ ਤੁਹਾਡੀ ਅਰਦਾਸ ਨੂੰ ਕਦੇ ਵੀ ਅਜਾਈਂ ਨਹੀਂ ਜਾਣ ਦਿੰਦੇ। ਬਸ ਉਹ ਵੀ ਚਾਹੁੰਦੇ ਹਨ ਕਿ ਤੁਹਾਡਾ ਭਰੋਸਾ ਕਾਇਮ ਰਹੇ। ਕਦੇ ਵੀ ਉਹਨਾਂ ਨੇ ਤੁਹਾਨੂੰ ਫਿਰ ਡੋਲਣ ਨਹੀਂ ਦੇਣਾ। ਜਿਹੜੇ ਗੁਰੂ ਦੇ ਹੋ ਜਾਂਦੇ ਹਨ, ਜਿਹੜੇ ਪਰਮਾਤਮਾ ਦੇ ਹੋ ਜਾਂਦੇ ਹਨ ਤੇ ਜਿਹੜੇ ਕਹਿੰਦੇ ਹਨ ਕਿ ਸਤਿਗੁਰ ਤੇਰੇ ਦਰ ਤੇ ਹੀ ਭਰੋਸਾ ਹੈ। ਤੁਸੀਂ ਭਾਵੇਂ ਪਰਮਾਤਮਾ ਜੀ ਜਿੰਨਾ ਮਰਜ਼ੀ ਮੈਨੂੰ ਪਰਖ ਲਿਓ, ਪਰ ਮੇਰਾ ਭਰੋਸਾ ਤੁਹਾਡੇ ਤੇ ਹਮੇਸ਼ਾ ਕਾਇਮ ਸੀ ਤੇ ਕਾਇਮ ਰਹੇਗਾ। ਇਹਨਾਂ ਮਹਾਨ ਆਪਣੇ ਅੰਦਰ ਵਿਸ਼ਵਾਸ ਭਰ ਲੈਣਾ ਚਾਹੀਦਾ ਹੈ। ਤੁਹਾਡੇ ਅੰਦਰ ਇੱਕ ਗੱਲ ਹੋਰ ਕਾਇਮ ਹੋਣੀ ਚਾਹੀਦੀ ਹੈ ਕਿ ਮੈਂ ਤੁਹਾਡੇ ਦਰ ਨੂੰ ਕਦੇ ਵੀ ਛੱਡ ਕੇ ਨਹੀਂ ਜਾਵਾਂਗਾ, ਭਾਵੇਂ ਮੇਰੀ ਅਰਦਾਸ ਪ੍ਰਵਾਨ ਹੋਵੇ ਜਾਂ ਨਾ। ਉਹਦੇ ਦਰ ਤੇ ਮੇਰੀ ਅਰਦਾਸ ਕਦੇ ਨਾ ਕਦੇ ਤਾਂ ਪ੍ਰਵਾਨ ਹੋ ਜਾਵੇਗੀ। ਬਸ ਕਦੇ ਵਾਰ ਥੋੜ੍ਹਾ ਜਿਹਾ ਸਮਾਂ ਲੱਗ ਜਾਂਦਾ ਹੈ। ਸਾਧ ਸੰਗਤ ਜੀ, ਸੋ ਗੁਰੂ ਗ੍ਰੰਥ ਸਾਹਿਬ ਜੀ ਬਾਣੀ ਵਿੱਚ ਆਪਾਂ ਪੜ੍ਹਦੇ ਹਾਂ ਜੀ, ਸੋਹਣ ਦਾ ਸ਼ਬਦ ਹੈ ਜੀ ਸੋਹਣਾ। ਭਗਤ ਰਵਿਦਾਸ ਜੀ ਆਖਦੇ ਹਨ, ਉਹ ਤੇ ਮੈਂ, ਮੈਂ ਤੇ ਕੌਣ ਜੀ, ਪਰਮਾਤਮਾ ਤੇ ਮੈਂ, ਮੈਂ ਤੇ ਪਰਮਾਤਮਾ, ਹੁਣ ਫਰਕ ਕੀ ਰਹਿ ਗਿਆ? ਕੁਝ ਵੀ ਨਹੀਂ, ਕੀ ਹੋ ਗਿਆ? ਸਤਿਗੁਰ ਕਹਿੰਦੇ ਹਨ ਕਿ ਨਾਨਕ ਲੀਨ ਭਇਓ ਗੋਬਿੰਦ ਸਿਉ, ਜੋ ਪ੍ਰਾਨੀ ਸੰਗ ਪਾਨੀ ਬਰਸਾ। ਕਹਿੰਦੇ ਹਨ ਕਿ ਐਵੇਂ ਲੀਨਤਾ ਇੱਕ ਮਿੱਕ ਦੀ ਹੁੰਦੀ ਹੈ ਗੁਰੂ ਤੇ ਭਗਤ ਦੀ, ਸਿੱਖ ਦੀ, ਜਦੋਂ ਉਹ ਅਥਾਹ ਪਿਆਰ ਤੇ ਭਰੋਸਾ ਬਣ ਜਾਂਦਾ ਹੈ। ਗੁਰੂ ਤੇ ਸਾਧ ਸੰਗਤ, ਗੁਰੂ ਤੇ ਭਰੋਸਾ ਇੰਨਾ ਬਣ ਜਾਂਦਾ ਹੈ ਕਿ ਤ੍ਰਿਸ਼ਨਾ ਵੀ ਦੂਰ ਹੋ ਜਾਂਦੀ ਹੈ। ਉਸ ਮਨੁੱਖ ਦੇ ਅੰਦਰੋਂ ਕਾਮ, ਕ੍ਰੋਧ, ਲੋਭ, ਮੋਹ ਤੇ ਹੰਕਾਰ ਹੀ ਦੂਰ ਹੋ ਜਾਂਦਾ ਹੈ।
ਤੇ ਸਾਧ ਸੰਗਤ ਜੀ, ਕਈ ਵਾਰੀ ਅਸੀਂ ਵੇਖਦੇ ਹਾਂ ਕਿ ਸਾਡੇ ਨੇੜੇ ਦੇ ਘਰਾਂ ਦੇ ਗੁਰਦੁਆਰਿਆਂ ਦੇ ਵਿੱਚ ਪਾਠੀ ਸਿੰਘ ਕੀ ਕਰਦੇ ਹਨ ਕਿ ਕਈ ਵਾਰ ਤਾਂ ਅਰਦਾਸ ਨੂੰ ਬਹੁਤ ਹੀ ਲੰਮਿਆਂ ਕਰ ਦਿੰਦੇ ਹਨ, ਭਾਵ ਕਿ ਅਰਦਾਸ ਦੇ ਵਿੱਚ ਆਪਣੀਆਂ ਜੋੜੀਆਂ ਹੋਈਆਂ ਗੱਲਾਂ ਨੂੰ ਬੋਲ ਕੇ ਉਹ ਅਰਦਾਸ ਨੂੰ ਬਹੁਤ ਲੰਬਾ ਕਰਦੇ ਹਨ, ਜਿਸ ਦੇ ਨਾਲ ਆਈ ਹੋਈ ਸੰਗਤ ਜਿਹੜੀ ਹੁੰਦੀ ਹੈ ਉਸ ਦਾ ਵਿਸ਼ਵਾਸ ਫਿਰ ਘਟਣਾ ਸ਼ੁਰੂ ਹੋ ਜਾਂਦਾ ਹੈ। ਤੇ ਕਈ ਵਾਰ ਕੀ ਹੁੰਦਾ ਹੈ ਕਿ ਕਈਆਂ ਨੂੰ ਥਕਾਵਟ ਹੋ ਜਾਂਦੀ ਹੈ ਤੇ ਕਈ ਪਾਠੀ ਸਿੰਘ ਇਸ ਤਰ੍ਹਾਂ ਦੇ ਵੀ ਹਨ ਜਿਹੜੇ ਕਿ ਅਰਦਾਸ ਨੂੰ ਛੋਟੀ ਬੋਲ ਦਿੰਦੇ ਹਨ, ਭਾਵ ਕਿ ਉਹ ਬਹੁਤ ਜਲਦੀ ਕੰਮ ਖਤਮ ਕਰ ਦਿੰਦੇ ਹਨ। ਪਰ ਸਾਧ ਸੰਗਤ ਜੀ, ਅਰਦਾਸ ਨੂੰ ਕਰਨ ਦੀ ਮਰਿਆਦਾ ਇਹ ਹੈ ਕਿ ਜਿਹੜੀ ਵੀ ਅਰਦਾਸ ਗੁਟਕਾ ਸਾਹਿਬ ਦੇ ਵਿੱਚ ਲਿਖੀ ਹੋਈ ਹੈ, ਸਿਰਫ ਉਹੀ ਬੋਲਣੀ ਚਾਹੀਦੀ ਹੈ। ਉਹੀ ਅਰਦਾਸ ਸਾਡੀ ਗੁਰੂ ਘਰ ਦੇ ਵਿੱਚ ਕਬੂਲ ਹੋਵੇਗੀ। ਆਪਣੇ ਵੱਲੋਂ ਜੋੜੀਆਂ ਹੋਈਆਂ ਗੱਲਾਂ ਜਿਹੜੀਆਂ ਹੁੰਦੀਆਂ ਹਨ, ਉਹਨਾਂ ਦਾ ਗੁਰਮਤਿ ਮਰਿਆਦਾ ਵਿੱਚ ਕੋਈ ਵੀ ਲੈਣ ਦੇਣ ਨਹੀਂ ਹੁੰਦਾ। ਅਸੀਂ ਸਿਰਫ ਆਪਣੇ ਪਾਤਸ਼ਾਹ ਜੀ ਦੇ ਅੱਗੇ ਅਰਦਾਸ ਕਰਨੀ ਹੈ। ਜਿਵੇਂ ਕਿ ਦਰਬਾਰ ਸਾਹਿਬ ਵਿਖੇ ਅਰਦਾਸ ਹੁੰਦੀ ਹੈ, ਕੋਸ਼ਿਸ਼ ਕਰੀਏ ਕਿ ਉੱਦਾਂ ਦੀ ਹੀ ਅਰਦਾਸ ਕਰੀਏ। ਸਾਧ ਸੰਗਤ ਜੀ, ਇਹ ਸਭ ਕੁਝ ਸਾਡੇ ਆਪਣੇ ਤੇ ਡਿਪੈਂਡ ਕਰਦਾ ਹੈ। ਜਿੰਨੀਆਂ ਵੀ ਤੁਹਾਡੇ ਮਨ ਦੀਆਂ ਮਨੋਕਾਮਨਾਵਾਂ ਹਨ, ਜੋ ਵੀ ਤੁਹਾਡੀਆਂ ਇੱਛਾਵਾਂ ਹਨ, ਉਹ ਤੁਸੀਂ ਅਰਦਾਸ ਉਪਰੰਤ ਆਪਣੇ ਮਨ ਵਿੱਚ ਹੀ ਪਰਮਾਤਮਾ ਦੇ ਕੋਲੋਂ ਮੰਗਵਾ ਸਕਦੇ ਹੋ, ਭਾਵ ਕਿ ਪਰਮਾਤਮਾ ਦੇ ਨਾਲ ਗੱਲਬਾਤ ਕਰ ਸਕਦੇ ਹੋ। ਪਰ ਅਰਦਾਸ ਦੇ ਵਿੱਚ ਬਿਲਕੁਲ ਵੀ ਇੰਨੀਆਂ ਲੰਮੀਆਂ ਗੱਲਾਂ ਨਹੀਂ ਕਰਨੀਆਂ। ਤੇ ਨਾਲ ਹੀ ਜਦੋਂ ਤੁਸੀਂ ਅਰਦਾਸ ਕਰੋ ਤਾਂ ਇਹ ਸਮਝੋ ਕਿ ਪਰਮਾਤਮਾ ਮੇਰੇ ਅੰਗ ਸੰਗ ਹਨ, ਮੇਰੇ ਸਾਹਮਣੇ ਖੜੋ ਕੇ ਉਹ ਅਰਦਾਸ ਸੁਣ ਰਹੇ ਹਨ। ਜਿਸ ਤਰ੍ਹਾਂ ਉਹ ਮੇਰੀਆਂ ਅਰਦਾਸਾਂ ਨੂੰ ਪ੍ਰਵਾਨ ਜ਼ਰੂਰ ਕਰ ਲੈਣਗੇ। ਬਸ ਅਰਦਾਸ ਕਰਨ ਵਾਲੇ ਦਾ ਮਨ ਸਾਫ਼ ਹੋਣਾ ਚਾਹੀਦਾ ਹੈ। ਉਸਦੇ ਮਨ ਅੰਦਰ ਕਦੇ ਵੀ ਕਿਸੇ ਪ੍ਰਤੀ ਵੈਰ ਵਿਰੋਧ ਦੀ ਭਾਵਨਾ ਨਹੀਂ ਨਹੀਂ ਹੋਣੀ ਚਾਹੀਦੀ, ਨਾ ਹੀ ਉਸਦੇ ਅੰਦਰ ਕਾਮ ਕ੍ਰੋਧ ਹੋਣਾ ਚਾਹੀਦਾ ਹੈ। ਉਹ ਨਿਰਵੈਰ ਹੋਣਾ ਚਾਹੀਦਾ ਹੈ। ਇਸ ਤਰ੍ਹਾਂ ਕੀਤਿਆਂ ਹੀ ਸਾਡੀ ਅਰਦਾਸ ਗੁਰੂ ਘਰ ਦੇ ਵਿੱਚ ਕਬੂਲ ਹੋ ਜਾਵੇਗੀ। ਤੇ ਜਦੋਂ ਵੀ ਅਰਦਾਸ ਕਰਨੀ ਹੈ, ਇੱਕ ਗੱਲ ਦਾ ਬਹੁਤ ਹੀ ਖਾਸ ਧਿਆਨ ਰੱਖਣਾ ਹੈ ਕਿ ਹਮੇਸ਼ਾ ਸਰਬੱਤ ਦਾ ਭਲਾ ਹੀ ਮੰਗਣਾ ਹੈ। ਅਰਦਾਸ ਕਰਦੇ ਸਮੇਂ ਕਦੇ ਵੀ ਕਿਸੇ ਦਾ ਮਾੜਾ ਨਾ ਸੋਚੋ, ਕਦੇ ਵੀ ਆਂਢ ਗੁਆਂਢ ਕਿਸੇ ਭੈਣ ਭਰਾ ਰਿਸ਼ਤੇਦਾਰ ਦਾ ਮਾੜਾ ਨਾ ਸੋਚੋ ਕਿ ਉਹ ਪਤਾ ਨਹੀਂ ਕਿਉਂ ਤਰੱਕੀ ਕਰ ਗਿਆ, ਮੇਰੀ ਤਰੱਕੀ ਕਿੱਥੇ ਰੁਕੀ ਹੋਈ ਹੈ। ਆਪਣੀ ਮਿਹਨਤ ਜਾਰੀ ਰੱਖੋ, ਪਰਮਾਤਮਾ ਜੀ ਤੁਹਾਡੀਆਂ ਵੀ ਅਰਦਾਸਾਂ ਕਬੂਲ ਲੈਣਗੇ। ਜੇਕਰ ਕਿਸੇ ਨੂੰ ਤੁਹਾਡੇ ਸਾਹਮਣੇ ਜ਼ਿਆਦਾ ਪਰਮਾਤਮਾ ਦੇ ਕੋਲੋਂ ਮਿਲਿਆ ਹੈ ਜਾਂ ਉਸਦੇ ਕੋਲ ਜ਼ਿਆਦਾ ਜਾਇਦਾਦ ਹੈ, ਤਾਂ ਉਸਦੇ ਪਿਛਲੇ ਕਰਮਾਂ ਦਾ ਹੀ ਕੁਝ ਫਲ ਉਸਨੂੰ ਪ੍ਰਾਪਤ ਹੋਇਆ ਹੋਵੇਗਾ। ਇਸ ਲਈ ਤੁਸੀਂ ਇਸ ਆਪਣੇ ਜੀਵਨ ਦੇ ਵਿੱਚ ਚੰਗੇ ਕਰਮ ਕਰੋ ਤਾਂ ਕਿ ਤੁਹਾਨੂੰ ਵੀ ਇਸ ਜਨਮ ਤੇ ਲੋਕ ਪਰਲੋਕ ਵਿੱਚ ਤੁਹਾਨੂੰ ਵੀ ਉਸੇ ਵਾਂਗ ਜਾਇਦਾਦ ਪ੍ਰਾਪਤ ਹੋ ਸਕੇ, ਤੁਹਾਨੂੰ ਉਸਦੇ ਵਾਂਗ ਹੀ ਪਰਮਾਤਮਾ ਦੇ ਦਰ ਤੋਂ ਬਰਕਤਾਂ ਖੁਸ਼ੀਆਂ ਮਿਲ ਸਕਣ।
ਇਹ ਆਪਣੇ ਆਪ ਤੇ ਡਿਪੈਂਡ ਕਰਦਾ ਹੈ ਸਾਧ ਸੰਗਤ ਜੀ। ਜਿੰਨੀ ਵੀ ਅਸੀਂ ਮਿਹਨਤ ਕਰਾਂਗੇ, ਉਸ ਦਾ ਫਲ ਸਾਨੂੰ ਪ੍ਰਾਪਤ ਹੋਵੇਗਾ। ਆਪਣੇ ਮਨ ਦੇ ਅੰਦਰ ਇਹੀ ਭਾਵਨਾ ਰੱਖ ਕੇ ਪਰਮਾਤਮਾ ਦੇ ਅੱਗੇ ਅਰਦਾਸ ਕਰੋ ਕਿ ਪਰਮਾਤਮਾ ਜੀ ਸਰਬੱਤ ਦਾ ਭਲਾ ਕਰੋ, ਕਿਉਂਕਿ ਸਰਬੱਤ ਦੇ ਵਿੱਚ ਸਾਧ ਸੰਗਤ ਜੀ ਅਸੀਂ ਵੀ ਆਉਂਦੇ ਹਾਂ। ਸਰਬੱਤ ਦੇ ਨਾਲ ਨਾਲ ਸਾਡਾ ਵੀ ਭਲਾ ਹੋ ਜਾਵੇਗਾ। ਪਰਮਾਤਮਾ ਜੀ ਫਿਰ ਸਾਡੀ ਅਰਦਾਸ ਜਲਦੀ ਕਬੂਲ ਕਰਨਗੇ ਕਿ ਇਸ ਦੇ ਮਨ ਅੰਦਰ ਕਿਸੇ ਵੀ ਪ੍ਰਤੀ ਕੋਈ ਵੈਰ ਵਿਰੋਧ ਜਾਂ ਜੈਲਸੀ ਦੀ ਭਾਵਨਾ ਨਹੀਂ ਹੈ, ਤਾਂ ਹੀ ਇਹ ਸਰਬੱਤ ਦਾ ਭਲਾ ਮੰਗਦਾ ਹੈ ਤੇ ਸਰਬੱਤ ਦੇ ਵਿੱਚ ਫਿਰ ਅਸੀਂ ਵੀ ਆ ਜਾਵਾਂਗੇ। ਸਾਧ ਸੰਗਤ ਜੀ, ਅਰਦਾਸ ਸਮੇਂ ਕਦੇ ਵੀ ਆਪਣੇ ਮਨ ਵਿੱਚ ਦੋ ਖਿਆਲ ਨਹੀਂ ਰੱਖਣੇ ਚਾਹੀਦੇ ਕਿ ਪਤਾ ਨਹੀਂ ਪਰਮਾਤਮਾ ਜੀ ਮੇਰੀ ਗੱਲ ਨੂੰ ਪ੍ਰਵਾਨ ਕਰਨਗੇ ਜਾਂ ਮੇਰੀਆਂ ਆਸਾਂ ਮੁਰਾਦਾਂ ਪੂਰੀਆਂ ਕਰਨਗੇ ਜਾਂ ਨਹੀਂ। ਇਸ ਤਰ੍ਹਾਂ ਦੀ ਭਾਵਨਾ ਨੂੰ ਆਪਣੇ ਦਿਮਾਗ ਵਿੱਚੋਂ, ਆਪਣੇ ਦਿਲ ਵਿੱਚੋਂ ਕੱਢ ਕੇ ਹੀ ਅਰਦਾਸ ਕਰਿਆ ਕਰੋ। ਪੂਰਨ ਭਰੋਸਾ ਰੱਖਿਆ ਕਰੋ ਪਰਮਾਤਮਾ ਜੀ ਦੇ ਉੱਪਰ ਕਿ ਪਰਮਾਤਮਾ ਜ਼ਰੂਰ ਸੁਣਦੇ ਹਨ। ਬਸ ਤੁਸੀਂ ਕਿਸੇ ਪ੍ਰਤੀ ਮਾੜੀ ਅਰਦਾਸ ਨਹੀਂ ਕਰਨੀ, ਸਰਬੱਤ ਦਾ ਭਲਾ ਹੀ ਮੰਗਣਾ ਹੈ। ਸਾਧ ਸੰਗਤ ਜੀ, ਜੇਕਰ ਅਸੀਂ ਕਿਸੇ ਦੇ ਮਾੜਾ ਕਰਨ ਬਾਰੇ ਅਰਦਾਸ ਕਰਾਂਗੇ ਤਾਂ ਪਰਮਾਤਮਾ ਜੀ ਉਹ ਕਦੇ ਵੀ ਕਬੂਲ ਨਹੀਂ ਕਰਨਗੇ। ਜੇਕਰ ਅਸੀਂ ਕਿਸੇ ਦਾ ਚੰਗਾ ਮੰਗਾਂਗੇ, ਕਿਸੇ ਲਈ ਕੁਝ ਮੰਗਾਂਗੇ, ਤਾਂ ਪਰਮਾਤਮਾ ਜੀ ਸਾਡੀ ਅਰਦਾਸ ਨੇੜੇ ਹੋ ਕੇ ਸੁਣ ਲੈਣਗੇ। ਇਸ ਤੋਂ ਉਪਰੰਤ ਜੇਕਰ ਤੁਸੀਂ ਕਿਸੇ ਗਰੀਬ ਦਾ ਭਲਾ ਕਰ ਦਿੰਦੇ ਹੋ, ਕਿਸੇ ਲੋੜਵੰਦ ਦੀ ਮਦਦ ਕਰ ਦਿੰਦੇ ਹੋ, ਤਾਂ ਉਸ ਨੂੰ ਜਤਾਇਆ ਨਾ ਕਰੋ ਕਿ ਪਰਮਾਤਮਾ ਜੀ ਮੈਂ ਤਾਂ ਉਸ ਦਾ ਵੀ ਭਲਾ ਕੀਤਾ ਸੀ, ਮੈਂ ਤਾਂ ਆਹ ਵੀ ਚੰਗਾ ਕੰਮ ਕੀਤਾ ਸੀ, ਫਿਰ ਵੀ ਮੇਰੀ ਅਰਦਾਸ ਤੁਸੀਂ ਕਿਉਂ ਨਹੀਂ ਸੁਣ ਰਹੇ। ਤਾਂ ਬਸ ਤੁਸੀਂ ਇਹਨਾਂ ਗੱਲਾਂ ਨੂੰ ਜਤਾਉਣਾ ਨਹੀਂ ਹੈ, ਆਪਣੇ ਗੁਰੂ ਤੇ ਪੂਰਨ ਵਿਸ਼ਵਾਸ ਰੱਖ ਲੈਣਾ ਹੈ। ਪਰਮਾਤਮਾ ਜੀ ਤੁਹਾਨੂੰ ਹਰ ਸਮੇਂ ਹਰ ਵੇਲੇ ਵੇਖ ਰਹੇ ਹਨ। ਉਹਨਾਂ ਨੇ ਤੁਹਾਡੇ ਕਰਮਾਂ ਦਾ ਫਲ ਤੁਹਾਨੂੰ ਜ਼ਰੂਰ ਦੇ ਦੇਣਾ ਹੈ। ਬਸ ਤੁਹਾਨੂੰ ਥੋੜ੍ਹੇ ਜਿਹੇ ਸਬਰ ਦੀ ਜ਼ਰੂਰਤ ਹੈ। ਪਰਮਾਤਮਾ ਤੁਹਾਡੀਆਂ ਆਸਾਂ ਮੁਰਾਦਾਂ ਵੀ ਜ਼ਰੂਰ ਪੂਰੀਆਂ ਕਰ ਦੇਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।